ਮੁਲਾਕਾਤ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਇੱਕ ਹੋਰ ਵੀਰ ਨਾਲ ਮੁਲਾਕਾਤ ਲੈ ਕੇ ਹਾਜ਼ਰ ਹਾਂ, ਜਿਨ੍ਹਾਂ ਦਾ ਅੱਜ ਬਕਾਇਦਾ ਕਮੈਂਟਰੀ ਤੌਰ 'ਤੇ ਅਤੇ ਕਾਪੀ ਦੇ ਸੇਵਾ ਨਿਭਾ ਰਹੇ ਨੇ, ਜਿਨ੍ਹਾਂ ਦਾ ਨਾਮ ਹੈ TEHLA JHANER ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਵੀਰੇ?
ਪੂਰਾ ਵਧੀਆ ਜੀ।
ਅੱਜ ਪਿੰਡ ਗੁੱਜਰਵਾਲ ਚ ਬਾਈ ਚੱਲ ਰਹੀ ਹੈ, ਕੀ ਅਪਡੇਟ ਹੈ? ਥੋੜ੍ਹਾ ਜਿਹਾ ਥੋੜ੍ਹਾ ਜਿਹਾ ਪਹਿਲਾਂ ਅਪਡੇਟ ਦੇ ਦਿਓ।
ਇਸ ਟਾਈਮ ਉਨਤਾਲੀ ਕਬੂਤਰ ਸਹੀ ਨੇ ਜੀ।
ਜੀ।
ਹਾਂਜੀ।
ਬਾਕੀ ਕੱਟੇ ਗਿਆ ਕਿ ਟਾਈਮ 'ਤੇ ਕੁਛ ਹੈਗਾ ਕਬੂਤਰ?
ਸਾਰੇ ਕਬੂਤਰ ਕੱਟੇ ਗਏ ਜੀ, ਹੁਣ ਪਾਸ ਕਰਕੇ ਫਿਰ ਟਾਈਮ ਦੱਸ ਦਾਂਗੇ ਜੀ, ਕਿੰਨੇ ਕਬੂਤਰਾਂ ਦਾ ਟਾਈਮ ਲੱਗਿਆ ਤਾਂ ਕਿੰਨੇ ਬਹਿ ਕੇ ਕੱਟੇ ਗਏ, ਸਾਰੀ ਅਪਡੇਟ ਦੇ ਦਿੰਦੇ ਜੀ।
ਜੀ ਜੀ। ਹਾਂ
ਇਸ ਟਾਈਮ ਉਨਤਾਲੀ ਕਬੂਤਰ ਸਹੀ ਨੇ ਜੀ ਫਿਲਹਾਲ ਆਪਣੇ ਕੋਲੇ।
ਜੀ।
ਹਾਂਜੀ।
ਚੱਲ ਵੀਰੇ, ਇੱਕ ਤਾਂ ਪਹਿਲੀ ਗੱਲ ਇਹ ਕਿ ਕਾਪੀ ਦੀ ਸੇਵਾ ਦੇਖੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਿਭਾਉਣੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਅਤੇ ਕਿਵੇਂ ਨਿਭਾ ਰਹੇ ਹੋ ਅੱਜ ਫਿਰ?
ਅੱਜ ਮੌਸਮ ਵੀ ਠੀਕ ਹੈ ਜੀ ਅਤੇ ਜ਼ਿੰਮੇਵਾਰੀ ਤਾਂ ਬਹੁਤ ਵੱਡੀ ਹੁੰਦੀ ਹੈ ਜੀ, ਅਤੇ ਮੌਸਮ ਵੀ ਥੋੜ੍ਹਾ ਜਿਹਾ ਠੀਕ ਹੀ ਅੱਜ।
ਜੀ। ਹਾਂ ਹਾਂ ਹਾਂ।
ਇਹਨਾਂ ਦੀ ਵਧੀਆ ਬਾਜੀ ਨਿਬੜ ਗਈ ਜੀ।
ਹੂੰ।
ਬਾਕੀ ਹੌਲੀ ਹੌਲੀ ਤੁਹਾਨੂੰ ਦੱਸ ਦਾਂਗੇ, ਅਪਡੇਟ ਦੇਈ ਜਾਵਾਂਗੇ।
ਜੀ।
ਹਾਂਜੀ।
ਟੈਂਪਰੇਚਰ ਕਿੰਨਾ ਕੁ ਅੱਜ ਦਾ?
ਟੈਂਪਰੇਚਰ ਤਾਂ ਜੀ ਇਕਤਾਲੀ ਦੱਸਦਾ ਸੀਗਾ ਜੀ, ਹੁਣ ਦੇਖਿਆ ਨਹੀਂ ਹੈਗਾ ਜੀ, ਅਤੇ ਸੁਬਾਹ ਇਕਤਾਲੀ ਦੱਸਦਾ ਸੀਗਾ ਜੀ।
ਹੂੰ ਹੂੰ ਹੂੰ। ਜੀ ਜੀ ਜੀ। ਠੀਕ ਹੈ, ਠੀਕ ਹੈ।
ਹਾਂਜੀ।
ਟਹਿਲੇ ਵੀਰੇ, ਜਿਵੇਂ ਦੇਖੋ ਆਪਾਂ ਕਬੂਤਰਬਾਜੀ ਦੇ ਆਪਾਂ ਤਕਰੀਬਨ ਡੇਲੀ ਜਾਂਦੇ ਹਾਂ, ਡੇਲੀ ਅਪਡੇਟ ਆਪਾਂ ਕਰਦੇ ਹਾਂ, ਹੁੰਦਾ ਵਾ ਆਪਣਾ ਅਪਡੇਟ ਹੁੰਦੀ ਆ, ਪਰ ਇਹਦੇ ਕਈ ਵਾਰੀ ਛੋਟੇ ਛੋਟੇ ਗੱਲਾਂ 'ਤੇ ਰੌਲਾ ਜਿਹਾ ਪੈ ਜਾਂਦਾ ਵਾ, ਉਹ ਕਿਉਂ ਪੈਂਦਾ ਵੀਰੇ? ਉਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ।
ਜਿਹੜਾ ਉਹ ਰੌਲਾ ਪੈਂਦਾ ਜੀ, ਵਿੱਚ ਕਬੂਤਰਬਾਜ਼ ਹੈਗੇ ਬਹੁਤ ਰੌਲਾ ਪਾਉਂਦੇ ਨੇ ਜੀ, ਅਤੇ ਜਿਹੜੇ ਬੰਦੇ ਆਪ ਗਲਤ ਨੇ ਨਾ, ਦੂਜੇ ਨੂੰ ਗਲਤੀ ਸਮਝਦੇ ਨੇ ਜੀ।
ਜੀ। ਹੂੰ। ਹਾਂ।
ਕੋਈ ਇਹੋ ਜਿਹੇ ਨੇ ਜਿਹੜੇ ਸਾਡੇ ਇੱਧਰ ਏਰੀਏ 'ਚ ਬਾਜ਼ੀਆਂ ਹੋ ਰਹੀਆਂ ਨੇ, ਕੋਈ ਬੰਦਾ ਰੌਲਾ ਨਹੀਂ ਪਾਉਂਦਾ ਜੀ।
ਜੀ।
ਦੂਰ ਵਗ ਜੋ, ਬੈਠਾ ਕਬੂਤਰ ਨਹੀਂ ਮੰਨਦੇ ਜੀ। ਪਹਿਲਾਂ ਤਾਂ ਉੱਥੇ ਕਾਪੀ ਵਾਲੇ ਦੇ ਕੋਲ ਨਹੀਂ ਰਹਿੰਦੇ ਜੀ।
ਹੂੰ
ਜਦੋਂ ਪੰਜ ਮਿੰਟ ਬਹਿੰਦੇ ਕਬੂਤਰ ਨੂੰ, ਪੰਜ ਮਿੰਟ ਦਾ ਟਾਈਮ ਹੁੰਦਾ ਜੀ, ਟਾਈਮ ਲਾਵੇ ਲਾ ਕੇ ਕਬੂਤਰ ਕੱਟ ਦੇਈਦਾ ਜੀ, ਫਿਰ ਇਹ ਤੋਂ ਬਾਅਦ ਵਿੱਚ ਰੌਲਾ ਹੀ ਪਾਉਂਦੇ ਨੇ ਜੀ ਉਹ।
ਹੂੰ ਹੂੰ ਹੂੰ। ਹਾਂ
ਹਾਂਜੀ। ਜਦੋਂ ਕਬੂਤਰ ਕੱਟਿਆ, ਸਾਡਾ ਉੱਤੋਂ ਆ ਗਿਆ, ਸਾਡਾ ਇੱਧਰੋਂ ਆ ਗਿਆ, ਬਟ ਸਾਰੇ ਕਬੂਤਰਬਾਜ਼ਾਂ ਨੂੰ ਪਤਾ ਹੁੰਦਾ ਵੀ ਸਾਡਾ ਕਬੂਤਰ ਹੈ ਨਹੀਂ।
ਹਾਂ।
ਕੋਈ ਵੀ ਕਬੂਤਰਬਾਜ਼ ਇਹੋ ਜਿਹਾ ਨਹੀਂ ਹੈਗਾ।
ਪਰ ਪਰ ਇਹ ਕਿਉਂ ਹੁੰਦਾ ਇੱਦਾਂ? ਇਹ ਇਹ ਕਿਉਂ ਹੁੰਦਾ? ਜਾਣੀ ਕਿ ਦਬਾਅ ਆਪਾਂ ਕਹਿ ਦਈਏ, ਦਬਾਅ ਹੁੰਦਾ ਵਾ ਇੱਦਾਂ ਕਿ ਜਾਂ ਜਾਣ ਬੁੱਝ ਕੇ ਕੀਤਾ ਜਾਂਦਾ ਵਾ?
ਹਾਂਜੀ। ਬ ਨਾ ਦਬਾਅ ਵੀ ਲੋਕ ਪਾਉਂਦੇ ਨੇ ਜੀ ਵੀ ਅਸੀਂ ਕਰ ਲਈਏ ਵਿੱਚ ਕਿਸੇ ਹਿਸਾਬ ਸਿਰ, ਲੋਕ ਬਹੁਤ ਦਬਾਅ ਪਾਉਂਦੇ ਨੇ, ਪਰ ਆਪਾਂ ਕਦੇ ਕੀਤਾ ਨਹੀਂ ਹੈਗਾ ਜੀ।
ਹਾਂ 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 ਹਾਂ। ਜੀ।
ਹਾਂਜੀ।
ਯਾਨੀ ਖੇਡ ਨੂੰ ਇਨਸਾਫ ਦੇਣਾ ਜ਼ਰੂਰੀ ਹੈ ਆਪਣੇ ਵਾਸਤੇ ਇਹ।
ਹਾਂਜੀ, ਆਪਾਂ ਜਿਹੜੀ ਗੱਲ ਹੋਊ ਆਪਾਂ ਬੰਦੇ ਦੇ ਮੂੰਹ 'ਤੇ ਕਵਾਂਗੇ, ਵਧੀਆ ਇਨਸਾਫ ਕਰਦੇ ਹਾਂ ਆਪਾਂ।
ਜੀ ਜੀ। ਅੱਜ ਵੀਰ ਦੇ ਨਾਲ ਕੌਣ ਕੌਣ ਸਾਥ ਦੇ ਰਿਹਾ ਕਾਪੀ ਸੇਵਾ ਦੇ ਵਾਸਤੇ?
ਅੱਜ ਬਾਈ ਸੋਨੀ ਉਸਤਾਦ ਆ ਜੀ ਨਾਲ ਅਤੇ ਚੈਨਾ ਸਬਾਜਪੁਰਾ ਜੀ, ਰਵੀ ਡੇਹਲੋਂ ਆ ਜੀ, ਚਾਰੇ ਜਾਣਿਆਂ ਜੀ ਵਧੀਆ ਫੈਸਲਾ ਕਰਦੇ ਜੀ।
ਜੀ ਜੀ। ਹੂੰ। ਜੀ ਜੀ ਜੀ। ਅੱਜ ਚਾਰ ਅੰਪਾਇਰ ਯਾਨੀ ਕਿ ਕਮੇਟੀ ਨੇ ਫਾਈਨਲ ਕੀਤੇ ਆ, ਜੋ ਅੱਜ ਫੈਸਲਾ ਦੇ ਰਹੇ ਨੇ।
ਹਾਂਜੀ, ਚਾਰੇ ਕਰੇ ਹੋਏ ਆ ਫਾਈਨਲ ਜੀ, ਚਾਰੇ ਵਧੀਆ ਇਨਸਾਫ ਦੇਵਾਂਗੇ।
ਅਤੇ ਅੱਜ ਦੇ ਗੁੱਜਰਵਾਲ ਦੇ ਪ੍ਰਬੰਧ ਬਾਰੇ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ?
ਪ੍ਰਬੰਧ ਜੀ ਪੂਰਾ ਸਿਰਾ ਸੀ, ਖਾਣ ਪੀਣ ਦਾ ਸਮਾਨ ਕਿਸੇ ਵੀ ਚੀਜ਼ ਦੀ ਘਾਟ ਨਹੀਂ ਸੀਗੀ।
ਹੂੰ ਹੂੰ।
ਬਾਕੀ ਹਰ ਇੱਕ ਤਰ੍ਹਾਂ ਦਾ ਖਾਣਾ ਪੀਣਾ ਦਾ ਪ੍ਰਬੰਧ ਪੂਰਾ ਓਕੇ ਸੀ ਕੰਮ ਜੀ।
ਜੀ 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 ਜੀ।
ਹਾਂਜੀ।
ਬਾਈ ਜੀ, ਆਪਾਂ ਜਿਵੇਂ ਗੱਲ ਕਰੀਏ ਆਪਾਂ ਖੇਡ ਪ੍ਰਮੋਟਰਾਂ ਦੀ, ਅਤੇ ਖੇਡ ਨੂੰ ਅੱਗੇ ਵਧਾਉਣ ਵਾਲੇ ਵੀਰਾਂ ਦੀ, ਉਹਨਾਂ ਦੇ ਵਿੱਚੋਂ ਤੁਸੀਂ ਕਹਿੰਦੇ ਸੀਗੇ ਵੀ ਉਹ 'ਚ ਜ਼ਰੂਰੀ ਆਪਾਂ ਉਹਨਾਂ ਦਾ ਵੀ ਹਿੱਸਾ ਦੇਣਾ ਜ਼ਰੂਰੀ ਹੁੰਦਾ ਵਾ, ਉਹਨਾਂ ਦੇ ਨਾਲ ਜ਼ਰੂਰ ਸਾਡੀ ਜਾਣਕਾਰੀ ਸਾਂਝੀ ਕਰੋ।
ਹਾਂਜੀ, ਪ੍ਰਮੋਟਰ ਵੀ ਬਹੁਤ ਵਧੀਆ ਨੇ ਜੀ ਆਪਣੇ ਚੈਨਾ ਸਵਾਜਪੁਰਾ ਜੀ।
ਜੀ ਜੀ।
ਅਸੀਂ ਆਪਦੇ ਕਲੱਬ ਦੀਆਂ ਚਾਰ ਬਾਜ਼ੀਆਂ ਕਰਾਈਆਂ ਸੀਗੀਆਂ, ਚਾਰਾਂ 'ਤੇ ਮੋਟਰਸਾਈਕਲ ਸੀ ਏਟੀ ਹੰਡਰਡ ਜੀ, ਆਪਦੇ ਪੱਲਿਓਂ ਦਿੱਤੇ ਨੇ ਜੀ।
ਹੂੰ। ਜੀ ਜੀ। ਠੀਕ ਹੈ ਜੀ।
ਬਾਕੀ ਪਿੰਦਰ ਯੂ ਐਸ ਏ ਵੀ ਵਧੀਆ ਸਾਥ ਦਿੰਦਾ ਜੀ।
ਹੂੰ ਹੂੰ।
ਬਾਕੀ ਵਧੀਆ ਪ੍ਰਮੋਟਰ ਨੇ ਜੀ, ਜਿਹਨਾਂ ਦਾ ਮੈਂ ਨਾਂ ਨਹੀਂ ਜਾਣਦਾ, ਵਧੀਆ ਆਪਾਂ ਨੂੰ ਇਹਨਾਂ ਦੀ ਸਪੋਰਟ ਕਰਦੇ ਨੇ ਜੀ।
ਹੂੰ ਹੂੰ। ਜੀ ਜੀ। ਜੀ ਜੀ।
ਕਬੂਤਰਬਾਜੀ ਨੂੰ ਵੀ ਵਧੀਆ ਨਾਮ ਦਿੰਦੇ ਨੇ, ਜਿਵੇਂ ਸੋਨੂੰ ਰੰਗੀਆ ਹੁਣੀ ਹੋ ਗਏ ਜੀ, ਬਾਈ ਜੱਗਾ ਕਿਲਾ ਰਾਏਪੁਰ, ਸਾਰੇ ਵਧੀਆ ਕਰ ਰਹੇ ਨੇ ਜੀ ਇਸ ਟਾਈਮ ਜੀ।
ਹੂੰ ਹੂੰ। ਹੂੰ। ਜੀ ਜੀ। ਬਾਈ ਜੀ, ਤੁਸੀਂ ਪੰਜਾਬ ਤੋਂ ਬਾਹਰ ਬਾਜ਼ੀਆਂ ਦੀ ਵੀ ਕਰਦੇ ਹੋ, ਕਾਪੀ ਦੀ ਦੇਖਭਾਲ ਕਰਦੇ ਹੋ, ਕਮੈਂਟਰੀ ਕਰਦੇ ਹੋ, ਮਾਝੇ ਦੇ ਵਿੱਚ ਵੀ ਕਰਦੇ ਹੋ, ਦੁਆਬੇ ਵਿੱਚ ਵੀ ਕਰਦੇ ਹੋ, ਮਾਲਵੇ ਵਿੱਚ ਵੀ ਕਰਦੇ ਹੋ। ਫਿਲਹਾਲ ਮੈਨੂੰ ਲੱਗਦਾ ਸਾਰੇ ਥਾਵਾਂ 'ਤੇ ਤੁਹਾਨੂੰ ਕਮੈਂਟਰੀ ਕਰਨਾ ਵਧੀਆ ਲੱਗਦਾ, ਕਾਪੀ 'ਤੇ ਨਿਗਾਹ ਰੱਖਣੀ ਵਧੀਆ ਲੱਗਦੀ ਹੋਊ। ਪਰ ਦਿਲੋਂ ਤੁਹਾਨੂੰ ਕਿਹੜਾ ਇਲਾਕਾ ਜ਼ਿਆਦਾ ਵਧੀਆ ਲੱਗਦਾ ਵੀ ਜਿੱਥੇ ਹਾਂਜੀ ਦਿਲ ਨੂੰ ਸਕੂਨ ਜਿਹਾ ਵੀ ਆਉਂਦਾ ਵਾ, ਇੱਕ ਹੁੰਦਾ ਵੀ ਹਾਂਜੀ ਜ਼ਿੰਮੇਵਾਰੀ ਨਿਭਾਈ, ਕੰਮ ਖਤਮ ਜੀ, ਇੱਕ ਹੁੰਦਾ ਆਪ ਵੀ ਸਵਾਦ ਲੈਣਾ, ਠੀਕ ਹੈ ਨੀ, ਉਹ ਤੁਹਾਨੂੰ ਕਿਹੜਾ ਇਲਾਕਾ ਵਧੀਆ ਲੱਗਦਾ ਵਾ, ਕਿਹੜੇ ਇਲਾਕੇ ਤੁਹਾਨੂੰ ਜ਼ਿਆਦਾ ਲੱਗਦਾ ਵੀ ਇਸ ਥਾਂ 'ਤੇ ਮੈਂ ਵਧੀਆ ਨਿਭਾ ਸਕਦਾ ਡਿਊਟੀ ਜੀ?
ਇਲਾਕਾ ਤਾਂ ਜੀ ਆਪਦਾ ਹੀ ਵਧੀਆ ਜੀ, ਕਿਉਂ ਆਪਦੇ ਲੋਕਾਂ ਨੂੰ ਸਾਰਿਆਂ ਨੂੰ ਪਤਾ ਵੀ ਜੇ ਕਰੂ ਤਾਂ ਸਹੀ ਕਰੂਗਾ, ਵੀ ਗਲਤ ਕਿਸੇ ਦਾ ਨਹੀਂ ਕਰਦਾ।
ਜੀ। ਹੂੰ। ਜੀ।
ਅਤੇ ਬਾਕੀ ਹੁਣ ਮੋਗੇ ਏਰੀਏ 'ਚ ਜਾਂਦਾ ਜੀ, ਉਹ ਵੀ ਇਲਾਕਾ ਵਧੀਆ ਗਾ ਜੀ।
ਹੂੰ। ਜੀ।
ਅਤੇ ਬਾਕੀ ਜ਼ਿਆਦਾ ਬਿਹਤਰ ਆਪਦਾ ਇਲਾਕਾ ਹੀ ਵਧੀਆ, ਕਿਉਂ ਇੱਧਰ ਵਧੀਆ ਲੋਕ ਨੇ।
ਹੂੰ।
ਅਤੇ ਜੇ ਇੱਕ ਵਾਰੀ ਕਿਸੇ ਨੂੰ ਕਹਿ ਤਾ ਵੀ ਤੇਰਾ ਕਬੂਤਰ ਟੱਚ ਮਾਰ ਗਿਆ ਜਾਂ ਬਹਿ ਗਿਆ, ਵਧੀਆ ਲੋਕ ਗੱਲ ਮੰਨ ਲੈਂਦੇ ਨੇ।
ਹੂੰ। ਜੀ।
ਹੋਰ ਏਰੀਏ 'ਚ ਜਾਂਦਾ ਜੀ, ਛੇਤੀ ਕੋਈ ਗੱਲ ਨਹੀਂ ਮੰਨਦਾ, ਜਿੰਨਾ ਟਾਈਮ ਪਿੰਡ ਦਾ ਕੋਈ ਬੰਦਾ ਸਪੋਰਟ ਨਹੀਂ ਦਿੰਦਾ।
ਹੂੰ।
ਸਭ ਤੋਂ ਮੈਂ ਤਾਂ ਪਹਿਲਾਂ ਇਹੀ ਅਰਦਾਸ ਕਰਦਾ ਵੀ ਜਦੋਂ ਕੋਈ ਬੰਦਾ ਕਾਪੀ ਵਾਲੇ ਨੂੰ ਸੱਦਦਾ, ਉਹਦਾ ਪਿੰਡ ਦੇ ਬੰਦੇ ਵਧੀਆ ਸਾਥ ਦਿਆ ਕਰੋ, ਤਾਂ ਹੀ ਫੈਸਲੇ ਹੁੰਦੇ ਨੇ।
ਹੂੰ। ਹੂੰ।
ਕੋਈ ਵੀ ਕਾਪੀ ਵਾਲਾ ਬੰਦਾ ਰੱਬ ਨਹੀਂ ਹੁੰਦਾ ਜਿਹੜਾ ਵੀ ਇਕੱਲਾ ਹੀ ਆਲੇ ਦੁਆਲੇ ਦੇਖ ਲੂ, ਨਾਲ ਸਾਥ ਦਿਆ ਕਰੋ ਜਿਹੜਾ ਬੰਦਾ ਪਿੰਡ ਦਾ ਸੱਦਦਾ ਕਾਪੀ ਵਾਲੇ ਨੂੰ ਜੀ।
ਹੂੰ। ਜੀ ਜੀ ਜੀ। ਹੂੰ। ਹਾਂ, ਯਾਨੀ ਕਿ ਪਿੰਡ ਪਿੰਡ ਦੇ ਵੀਰਾਂ ਨੂੰ ਵੀ ਨਾਲ ਸਹਿਯੋਗ ਦੇਣਾ ਚਾਹੀਦਾ, ਉਹਨਾਂ ਨੂੰ ਵੀ ਆਪਣੇ ਗੱਲ 'ਤੇ ਖਰੇ ਰਹਿਣਾ ਚਾਹੀਦਾ, ਆਪਾਂ ਕਹਿ ਦਈਏ।
ਹਾਂਜੀ ਹਾਂਜੀ, ਉਹ ਜੇ ਨਾਲ ਖੜਨਗੇ ਜੀ ਤਾਂ ਹੀ ਕਾਪੀ ਵਾਲਾ ਵਧੀਆ ਫੈਸਲੇ ਕਰਦਾ। ਇਕੱਲਾ ਕਾਪੀ ਵਾਲਾ ਕੁਛ ਵੀ ਨਹੀਂ ਕਰ ਸਕਦੇ, ਚਾਹੇ ਮੈਂ ਆ ਚਾਹੇ ਕੋਈ ਹੋਰ ਕਾਪੀ ਵਾਲਾ, ਕੋਈ ਵੀ ਇਕੱਲਾ ਬੰਦਾ ਫੈਸਲਾ ਨਹੀਂ ਲੈ ਸਕਦੇ।
ਜੀ। ਹੂੰ। ਸਹੀ ਗੱਲ ਹੈ।
ਹਾਂਜੀ।
ਵੀਰ, ਦੇਖਣ ਵਾਲੇ ਦਰਸ਼ਕ ਵੀਰਾਂ ਨੂੰ ਕੋਈ ਛੋਟਾ ਜਿਹਾ ਮੈਸੇਜ ਜਾਂ ਕੋਈ ਛੋਟਾ ਜਿਹਾ ਸੁਝਾਅ ਦੇਣਾ ਚਾਹੁੰਦੇ, ਤੁਸੀਂ ਜ਼ਰੂਰ ਦੇ ਸਕਦੇ ਹੋ।
ਵੈਸੇ ਤਾਂ ਮੈਂ ਤਾਂ ਇਹੀ ਅਰਦਾਸ ਕਰਨੀ, ਵਧੀਆ ਤੁਸੀਂ ਲਾਈਕ ਅਤੇ ਕਮੈਂਟ ਕਰਿਆ ਕਰੋ, ਸਭ ਤੋਂ ਵੱਧ ਦੇਖਿਆ ਕਰੋ YouTube Malwa T V dot com ਜੀ।
ਜੀ ਜੀ। Thank you, thank you ਵੀਰੇ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। Thank you, thank you.
Thank you.
ਦੋਸਤੋ, ਇਹ ਸਨ TEHLA JHANER ਜੀ, ਜਿਹੜੇ ਅੱਜ ਬਤੌਰ ਕਾਪੀ ਦੀ ਸੇਵਾ ਅਤੇ ਕਮੈਂਟਰੀ ਦੀ ਸੇਵਾ ਨਿਭਾ ਰਹੇ ਨੇ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਕਮੈਂਟ ਕਰਕੇ ਜ਼ਰੂਰ ਦੱਸਿਓ।